ਅਨੰਦਪੁਰ ਸਾਹਿਬ ਦੇ ਉੱਤਰ ਵੱਲ ਰਿਆਸਤ ਕਹਿਲੂਰ ਦੇ ਨਾਲ ਬਿਲਾਸਪੁਰ ਹੈ। ਸਤਿਗੁਰ ਜੀ ਦੇ ਸਮੇਂ ਕਹਿਲੂਰ ਦਾ ਰਾਜਾ ਭੀਮ ਚੰਦ ਸੀ, ਜੋ ਆਪਣੇ ਬਾਪ ਦੀਪ ਚੰਦ ਦੇ ਮਰਨ ਤੋਂ ਪਿੱਛੋਂ ਸਤਾਰਾਂ ਸੌ ਉਨੱਤੀ ਬਿਕਰਮੀ ਵਿੱਚ ਰਾਜ ਸਿੰਘਾਸਨ ਉੱਤੇ ਬੈਠਾ ਸੀ। ਰਾਜਾ ਦੀਪ ਚੰਦ ਨੂੰ ਛੇਵੇਂ ਪਾਤਸ਼ਾਹ ਨੇ ਜਹਾਂਗੀਰ ਦੀ ਕੈਦ 'ਚੋਂ ਗਵਾਲੀਅਰ ਤੋਂ ਰਿਹਾਅ ਕਰਵਾਇਆ ਸੀ। ਜਿੰਨਾ ਚਿਰ ਉਹ ਆਪ ਜਿਉਂਦਾ ਰਿਹਾ, ਉਹ ਗੁਰੂ ਘਰ ਦੀ ਸੇਵਾ ਕਰਦਾ ਰਿਹਾ। ਉਸ ਨੇ ਕੋਈ ਵਿਰੋਧਤਾ ਨਹੀਂ ਕੀਤੀ। ਇਸ ਦਾ ਸੁਭਾਅ ਲਾਲਚੀ, ਨਿੰਦਕ ਅਤੇ ਈਰਖਾ ਕਰਨ ਵਾਲਾ ਸੀ। ਇਹਦੇ ਸਲਾਹਕਾਰ ਵੀ ਮਾੜੇ ਸਨ। ਇੱਕ ਦਿਨ ਉਸ ਨੇ ਰਣਜੀਤ ਨਗਾਰੇ ਦੀ ਗੂੰਜਵੀਂ ਆਵਾਜ਼ ਸੁਣੀ। ਉਸ ਦਾ ਹਿਰਦਾ ਕੰਬ ਗਿਆ। ਉਸ ਨੇ ਆਪਣੇ ਆਦਮੀਆਂ ਤੋਂ ਪੁੱਛਿਆ, "ਇਹ ਆਵਾਜ਼ ਕਿਸ ਦੀ ਹੈ? ਕੋਈ ਦੁਸ਼ਮਣ ਤਾਂ ਚੜ੍ਹ ਕੇ ਨਹੀਂ ਆ ਗਿਆ?" ਸਤਿਗੁਰ ਜੀ ਦੇ ਦਰਬਾਰ ਦੇ ਭੇਤੀ ਨੇ ਦੱਸਿਆ, "ਰਾਜਨ, ਇਹ ਨਗਾਰੇ ਦੀ ਆਵਾਜ਼ ਹੈ ਮਾਖੋਵਾਲ ਦੇ ਥੇਹ ਤੋਂ, ਜੋ ਸਤਿਗੁਰ ਰਹਿੰਦਾ ਹੈ, ਜਿਹੜੇ ਨਾਵੇਂ ਸਤਿਗੁਰ ਤੇਗ ਬਹਾਦਰ ਦਾ ਸਪੁੱਤਰ ਹੈ। ਉਸ ਨੇ ਇੱਕ ਵੱਡਾ ਨਗਾਰਾ ਤਿਆਰ ਕਰਵਾਇਆ ਹੈ। ਉਸ ਦਾ ਨਾਮ ਰਣਜੀਤ ਨਗਾਰਾ ਰੱਖਿਆ ਹੈ। ਇਸ ਗੁਰੂ ਨੇ ਫੌਜ ਵੀ ਤਿਆਰ ਕੀਤੀ ਹੈ। ਘੋੜੇ, ਰਥ, ਹਾਥੀ, ਸ਼ਸਤਰ ਅਤੇ ਲੜਾਈ ਦੀਆਂ ਹੋਰ ਵਸਤੂਆਂ ਬਹੁਤ ਸਾਰੀਆਂ ਇਹਨਾਂ ਦੇ ਕੋਲ ਹਨ। ਉਹ ਤਾਂ ਰਾਜਾ ਬਣਨ ਦੀਆਂ ਤਿਆਰੀਆਂ ਕਰ ਰਹੇ ਹਨ। ਅਜੇ ਉਮਰ ਮਸਾਂ ਅਠਾਰਾਂ ਕੁ ਸਾਲ ਦੀ ਹੈ।" ਆਪਣੇ ਆਦਮੀਆਂ ਪਾਸੋਂ ਇੰਨਾ ਸੁਣ ਕੇ ਭੀਮ ਚੰਦ ਦੇ ਮਨ ਨੂੰ ਚਾਅ ਆਇਆ ਕਿ ਉਹ ਸਤਿਗੁਰ ਜੀ ਦੇ ਦਰਸ਼ਨ ਕਰੇ। ਸਾਰਾ ਦਿਨ ਤੇ ਸਾਰੀ ਰਾਤ ਉਹਦੇ ਕੰਨਾਂ ਵਿੱਚ ਰਣਜੀਤ ਨਗਾਰੇ ਦੀ ਆਵਾਜ਼ ਗੂੰਜਦੀ ਰਹੀ। ਉਹ ਬੇਚੈਨ ਰਿਹਾ। ਉਸ ਦੇ ਬੇਚੈਨ ਹੋਣ ਦਾ ਕਾਰਨ ਸੀ ਕਿ ਉਸ ਨੇ ਸੁਣਿਆ ਸੀ ਕਿ ਸਤਿਗੁਰ ਜੀ ਪਾਸ ਇੰਨੀਆਂ ਅਚਰਜ ਵਸਤੂਆਂ ਆਈਆਂ ਹਨ, ਜੋ ਕਿਸੇ ਰਾਜੇ ਪਾਸ ਵੀ ਨਹੀਂ ਹਨ। ਦੁਨੀ ਚੰਦ ਸੁਦਾਗਰ ਦੀ ਭੇਟਾ ਕੀਤੀ ਹੋਈ ਚਾਂਦਨੀ ਤੇ ਉਹਦਾ ਦਿੱਤਾ ਹੋਇਆ ਤੰਬੂ ਐਸਾ ਹੈ, ਜਿਸ ਨੂੰ ਦੇਖਿਆਂ ਭੁੱਖ ਲਹਿੰਦੀ ਹੈ। ਪ੍ਰਸਾਦੀ ਹਾਥੀ ਤਾਂ ਕੁਦਰਤ ਨੇ ਉਹਨਾਂ ਵਾਸਤੇ ਉਚੇਚਾ ਬਣਵਾਇਆ ਹੈ। ਦੂਸਰੀ ਬੇਚੈਨੀ ਇਹ ਸੀ ਕਿ ਰਾਜ ਵਿੱਚ ਗੁਆਂਢ ਰਾਜਸੀ ਤਾਕਤ ਵਧ ਜਾਏਗੀ ਤੇ ਉਸ ਵਾਸਤੇ ਖ਼ਤਰਾ ਹੋ ਸਕਦਾ ਹੈ। ਇਹ ਦੇਖ ਕੇ ਸਾਰੇ ਹਾਲਾਤ ਤੋਂ ਜਾਣੂ ਹੋਣਾ ਚਾਹੁੰਦਾ ਸੀ। ਮਾਖੋਵਾਲ ਉਹਦੀ ਰਿਆਸਤ ਦਾ ਹਿੱਸਾ ਸੀ। ਭਾਵੇਂ ਸਤਿਗੁਰ ਤੇਗ ਬਹਾਦਰ ਸਾਹਿਬ ਜੀ ਨੇ ਪਿੰਡ ਨੂੰ ਖਰੀਦਿਆ ਹੋਇਆ ਸੀ, ਪਰ ਫਿਰ ਵੀ ਰਾਜ ਕਹਿਲੂਰ ਦਾ ਸੀ। ਅਗਲੇ ਦਿਨ ਭੀਮ ਚੰਦ ਨੇ ਆਪਣਾ ਆਦਮੀ ਅਨੰਦਪੁਰ ਸਾਹਿਬ ਭੇਜਿਆ। ਉਹਦੇ ਆਦਮੀ ਨੇ ਸਤਿਗੁਰ ਜੀ ਅੱਗੇ ਬੇਨਤੀ ਕੀਤੀ ਕਿ ਰਾਜਾ ਭੀਮ ਚੰਦ ਦਰਸ਼ਨ ਕਰਨਾ ਚਾਹੁੰਦਾ ਹੈ, ਤਾਂ ਸਤਿਗੁਰ ਜੀ ਨੇ ਉੱਤਰ ਦਿੱਤਾ, "ਗੁਰੂ ਨਾਨਕ ਦੇਵ ਜੀ ਦਾ ਦਰ ਸਾਰਿਆਂ ਵਾਸਤੇ ਖੁੱਲ੍ਹਾ ਹੈ। ਜੋ ਜੀ ਆਵੇ ਸੋ ਰਾਜ਼ੀ ਜਾਵੇ। ਜੈਸੀ ਮਨ ਵਿੱਚ ਕੋਈ ਭਾਵਨਾ ਲੈ ਕੇ ਇੱਥੇ ਆਉਂਦਾ ਹੈ, ਤੈਸਾ ਹੀ ਫਲ ਪਾਉਂਦਾ ਹੈ।" ਇਹ ਸੁਣ ਕੇ ਰਾਜਦੂਤ ਖੁਸ਼ੀ-ਖੁਸ਼ੀ ਵਾਪਸ ਚਲਿਆ ਗਿਆ। ਉਸ ਨੇ ਕਹਿਲੂਰ ਰਾਜ ਦੀ ਰਾਜਧਾਨੀ ਵਿੱਚ ਪੁੱਜ ਕੇ ਰਾਜੇ ਭੀਮ ਚੰਦ ਨੂੰ ਸਾਰੀ ਗੱਲ ਦੱਸ ਦਿੱਤੀ। ਗੱਲ ਦੱਸਣ ਤੋਂ ਬਿਨਾਂ ਉਸ ਨੇ ਸਤਿਗੁਰ ਜੀ ਦਾ ਪ੍ਰਤਾਪ, ਚੜ੍ਹਾਵਾ, ਸੰਗਤਾਂ ਦਾ ਆਉਣਾ ਜਾਣਾ ਅਤੇ ਕਿਲ੍ਹਿਆਂ ਦੀਆਂ ਵਿਉਂਤਾਂ ਆਦਿਕ ਦਾ ਪਤਾ ਜੋ ਕੀਤਾ ਹੋਇਆ ਸੀ, ਉਹ ਵੀ ਬਿਆਨ ਕੀਤਾ। ਇਹ ਵੀ ਦੱਸਿਆ ਕਿ ਸਤਿਗੁਰ ਜੀ ਨੇ ਉਸ ਨੂੰ ਸਿਰੋਪਾਉ ਦੇ ਕੇ ਤੋਰਿਆ ਹੈ।
ਉਹ ਚੰਗੇ ਮਹਾਂਪੁਰਸ਼ ਹਨ। ਰਾਜਦੂਤ ਰੂਪ ਵਜ਼ੀਰ ਦੀਆਂ ਗੱਲਾਂ ਸੁਣ ਕੇ ਭੀਮ ਚੰਦ ਦਾ ਮਨ ਹੋਰ ਵੀ ਖਿੱਚਿਆ ਗਿਆ। ਉਸ ਨੇ ਉਸ ਵੇਲੇ ਹੁਕਮ ਦਿੱਤਾ ਕਿ ਜਿੰਨੀ ਛੇਤੀ ਹੋ ਸਕੇ ਤਿਆਰੀ ਕੀਤੀ ਜਾਵੇ। ਉਹ ਉਸ ਦਿਨ ਹੀ ਅਨੰਦਪੁਰ ਪੁੱਜਣਾ ਚਾਹੁੰਦਾ ਸੀ। ਰਾਜੇ ਦੀ ਆਗਿਆ ਦਾ ਪਾਲਣ ਉਸੇ ਵੇਲੇ ਕੀਤਾ ਗਿਆ। ਘੋੜੇ 'ਤੇ ਸਵਾਰ ਹੋ ਕੇ ਕੁਝ ਥੋੜ੍ਹੇ ਜਿਹੇ ਜਵਾਨ ਲੈ ਕੇ ਭੀਮ ਚੰਦ ਅਨੰਦਪੁਰ ਸਾਹਿਬ ਪੁੱਜਾ। ਮਸੰਦਾਂ ਤੇ ਮੇਵੜਿਆਂ ਨੇ ਉਸ ਦਾ ਸਵਾਗਤ ਕੀਤਾ। ਰਹਿਰਾਸ ਤੋਂ ਪਹਿਲਾਂ ਸਤਿਗੁਰੂ ਜੀ ਬਾਹਰੋਂ ਆਏ। ਸਿੱਖ ਸੰਗਤ ਦਰਸ਼ਨ ਕਰਨ ਵਾਸਤੇ ਰਸਤੇ ਵਿੱਚ ਖਲੋਤੀ ਹੋਈ ਸੀ। ਸਤਿਗੁਰੂ ਜੀ ਬਾਹਰੋਂ ਆ ਰਹੇ ਸਨ। ਇੱਕ ਚੰਗੇ ਜਲੂਸ ਦੀ ਸ਼ਕਲ ਵਿੱਚ ਸਨ। ਅੱਗੇ-ਅੱਗੇ ਰਣਜੀਤ ਨਗਾਰਾ ਵੱਜਦਾ ਆਉਂਦਾ ਸੀ। ਪਿੱਛੇ ਕੁਝ ਘੋੜਸਵਾਰ ਸਨ। ਵਿਚਾਲੇ ਸਤਿਗੁਰੂ ਜੀ ਦੇ ਸਤਿਗੁਰੂ ਜੀ ਪ੍ਰਸਾਦੀ ਹਾਥੀ ਉੱਤੇ ਸਵਾਰ ਸਨ। ਹਾਥੀ ਦੇ ਪਿੱਛੇ-ਪਿੱਛੇ ਕੁੰਡੀਆਂ ਮੁੱਛਾਂ ਵਾਲੇ ਸੂਰਬੀਰ ਯੋਧੇ ਘੋੜਿਆਂ ਉੱਤੇ ਸਵਾਰ ਸਨ। ਹਰ ਇੱਕ ਦੇ ਚਿਹਰੇ ਉੱਤੇ ਲਾਲੀਆਂ ਭਖਦੀਆਂ ਸਨ। ਕਾਬਲ ਕੰਧਾਰ ਦੇ ਉੱਚੇ ਘੋੜੇ, ਜਿਨ੍ਹਾਂ ਦੀਆਂ ਟਾਪਾਂ ਨਾਲ ਧਰਤੀ ਥਰਥਰਾਂਦੀ ਸੀ। ਸੁੰਦਰ ਲਿਬਾਸ, ਗੋਲ ਦਸਤਾਰੇ ਆਦਿ ਵੇਖ ਕੇ ਭੀਮ ਚੰਦ ਦਾ ਸਾਹ ਉਤਾਂਹ ਦਾ ਉਤਾਂਹ ਰਹਿ ਗਿਆ। ਜੈਸਾ ਪ੍ਰਤਾਪ ਉਸ ਨੇ ਸਤਿਗੁਰ ਜੀ ਦਾ ਦੇਖਿਆ, ਵੈਸਾ ਤਾਂ ਕਿਸੇ ਰਾਜੇ ਦਾ ਵੀ ਨਹੀਂ ਸੀ। ਲੋਕ ਰਾਹ ਵਿੱਚ ਅੱਖਾਂ ਵਿਛਾਉਂਦੇ ਸਨ। ਹਰ ਇੱਕ ਪੁਰਖ ਨਵੇਂ ਹੀ ਉਤਸ਼ਾਹ ਤੇ ਪ੍ਰੇਮ ਤੇ ਚਾਅ ਨਾਲ ਮਸਤ ਸੀ। ਰਾਜਾ ਭੀਮ ਚੰਦ ਐਸੀ ਸ਼ਰਧਾ ਤੇ ਭਗਤੀ ਵੇਖ ਕੇ ਇਹ ਨਾ ਜਾਣ ਸਕਿਆ ਕਿ ਗੁਰੂ ਜੀ ਇੰਦਰ ਦਾ ਅਵਤਾਰ ਹਨ ਜਾਂ ਕਿਸੇ ਰਿਆਸਤ ਦੇ ਰਾਜੇ ਹਨ। ਉਹ ਅੱਖਾਂ ਮਲ-ਮਲ ਕੇ, ਝਪਕ-ਝਪਕ ਕੇ ਵੇਖਦਾ ਰਿਹਾ। ਰਹਿਰਾਸ ਦਾ ਭੋਗ ਪਿਆ। ਭੋਗ ਤੋਂ ਪਿੱਛੋਂ ਸ਼ਾਮ ਦਾ ਦੀਵਾਨ ਸਜਿਆ। ਉਹ ਦੀਵਾਨ ਵਿੱਚ ਵਜ਼ੀਰ ਸਮੇਤ ਰਾਜਾ ਭੀਮ ਚੰਦ ਸਤਿਗੁਰ ਜੀ ਦੇ ਦਰਸ਼ਨ ਕਰਨ ਆਇਆ। ਵਜ਼ੀਰ ਦੇ ਕਹਿਣ 'ਤੇ ਨਮਸਕਾਰ ਕੀਤੀ। ਸਤਿਗੁਰ ਜੀ ਦੇ ਨੂਰੀ ਚਿਹਰੇ ਦਾ ਪ੍ਰਭਾਵ ਐਸਾ ਸੀ ਕਿ ਉਸ ਦੀਆਂ ਅੱਖਾਂ ਸੁਤੇ ਸਿੱਧ ਭੁੱਲ ਗਈਆਂ। ਉਹ ਜਿਸ ਪੁਰਸ਼ ਵੱਲ ਵੇਖਦਾ, ਜਿਸ ਪਾਸੇ ਜਿਸ ਵਸਤੂ ਵੱਲ ਵੇਖਦਾ, ਉਹ ਹੀ ਹੈਰਾਨ ਕਰਨ ਵਾਲੀ ਸੀ। ਸਿੰਘਾਸਨ ਦੀ ਚੰਦਨ ਚੌਂਕੀ, ਪੰਜ ਕਲਾ ਸ਼ਸਤਰ ਅਤੇ ਸਤਿਗੁਰ ਜੀ ਦੇ ਬਸਤਰ ਸਭ ਹੈਰਾਨ ਕਰਨ ਵਾਲੇ ਸਨ। ਸਤਿਗੁਰ ਜੀ ਨੇ ਉਸ ਨੂੰ ਉਪਦੇਸ਼ ਕੀਤਾ। ਸਤਿਗੁਰ ਜੀ ਦਾ ਉਪਦੇਸ਼ ਵੀ ਰਾਜੇ ਵਾਸਤੇ ਨਵੀਂ ਗੱਲ ਸੀ। ਐਸਾ ਉਪਦੇਸ਼ ਜੋ ਉਸ ਨੇ ਕਿਸੇ ਹਿੰਦੂ ਪੰਡਤ ਕੋਲੋਂ ਨਹੀਂ ਸੁਣਿਆ ਸੀ। ਸਤਿਗੁਰ ਜੀ ਨੇ ਫਰਮਾਇਆ, "ਰਾਜਨ! ਦੇਵੀ-ਦੇਵਤਿਆਂ ਤੇ ਪੱਥਰਾਂ ਦੀਆਂ ਮੂਰਤੀਆਂ ਦੀ ਪੂਜਾ ਨਹੀਂ ਕਰਨੀ ਚਾਹੀਦੀ। ਪੂਜਾ ਸਿਰਫ਼ ਅਕਾਲ ਪੁਰਖ ਦੀ ਹੋ ਸਕਦੀ ਹੈ, ਜੋ ਜਨਮ-ਮਰਨ ਤੋਂ ਰਹਿਤ ਹੈ, ਜਿਹੜਾ ਜਗਤ ਦਾ ਕਰਤਾ-ਹਰਤਾ ਹੈ। ਜਿਹੜਾ ਦੇਵੀ-ਦੇਵਤਿਆਂ, ਅਵਤਾਰਾਂ, ਰਾਜਿਆਂ, ਮਹਾਰਾਜਿਆਂ ਤੇ ਬਲੀ ਬਹਾਦਰਾਂ ਦੇ ਕਾਲ ਨੂੰ ਹੱਥ ਵਿੱਚ ਰੱਖਦਾ ਹੈ। ਪਰਬਤ, ਬਨਸਪਤੀ, ਨਦੀਆਂ, ਦਰਿਆਵਾਂ, ਜੀਵ-ਜੰਤੂ ਸਭ ਉਸ ਦੀ ਇੱਛਾ ਦੀ ਕਿਰਤ ਹਨ। ਜਿਹੜਾ ਮਨੁੱਖ ਹਰ ਪ੍ਰਕਾਰ ਦੇ ਲਾਲਚ ਤੇ ਹੰਕਾਰ ਨੂੰ ਤਿਆਗ ਕੇ ਅਕਾਲ ਪੁਰਖ ਦਾ ਭੈ ਰੱਖਦਾ ਹੋਇਆ ਉਸ ਨੂੰ ਧਿਆਉਂਦਾ ਹੈ, ਉਸ ਦੀ ਜ਼ਰੂਰ ਕਲਿਆਣ ਹੁੰਦੀ ਹੈ। ਅਕਾਲ ਪੁਰਖ ਤੋਂ ਬਿਨਾਂ ਕਿਸੇ ਹੋਰ ਦਾ ਭੈ ਨਹੀਂ ਮੰਨਣਾ ਚਾਹੀਦਾ। ਪੱਥਰਾਂ ਦੀ ਪੂਜਾ ਕਰਨ ਵਾਲਿਆਂ ਦੀ ਬੁੱਧੀ ਵੀ ਪੱਥਰ ਰੂਪ ਹੋ ਜਾਂਦੀ ਹੈ।
ਇਸ ਉਪਦੇਸ਼ ਦੇ ਨਾਲ-ਨਾਲ ਸਤਿਗੁਰੂ ਜੀ ਨੇ ਆਪਣੀ ਬਾਣੀ ਵੀ ਸੁਣਾਈ। ਬਾਣੀ ਨੂੰ ਸੁਣ ਕੇ ਉਹ ਪ੍ਰਸੰਨ ਹੋਇਆ, ਪਰ ਸਦੀਆਂ ਦੀ ਮੈਲ ਉਹਦੇ ਹਿਰਦੇ ਉੱਤੇ ਜੰਮੀ ਹੋਈ ਸੀ। ਉਹ ਮਾਇਆਵਾਦੀ ਪੁਰਖ ਸੀ। ਉਹ ਜਨਮ-ਜਨਮ ਦੀ ਮੈਲ ਭਲਾ ਘੜੀ ਪਲ ਦੀ ਸੰਗਤ ਵਿੱਚ ਕਿੱਥੋਂ ਲੱਥੇ। ਨਾਲੇ ਹਰ ਵਸਤੂ ਨੂੰ ਵੇਖ-ਵੇਖ ਕੇ ਉਹਦੇ ਮਨ ਵਿੱਚ ਈਰਖਾ ਅਤੇ ਲਾਲਚ ਆਉਂਦਾ ਜਾਂਦਾ ਸੀ। ਅੰਤਰਜਾਮੀ, ਘਟ-ਘਟ ਦੀ ਜਾਣਨ ਵਾਲੇ ਸਤਿਗੁਰੂ ਜੀ ਨੇ ਰਾਜੇ ਭੀਮ ਚੰਦ ਦੀ ਮਾਨਸਿਕ ਦਸ਼ਾ ਨੂੰ ਜਾਣ ਲਿਆ। ਸਾਹਿਬਾਂ ਨੇ ਉਸ ਨੂੰ ਸਮਝਾਉਣ ਵਾਸਤੇ ਇਉਂ ਫ਼ਰਮਾਇਆ। ਜੋਗੀ ਜਤੀ ਬ੍ਰਹਮਚਾਰੀ ਬਡੇ ਬਡੇ ਛਤਰ ਧਾਰੀ ਛਤਰ ਹੀ ਕੀ ਛਾਇਆ ਕਈ ਕੌਸ ਲੌ ਚਲਤ ਹੈਂ। ਬਡੇ ਬਡੇ ਰਾਜਨ ਕੇ ਦਾਬਤ ਫਿਰਤ ਦੇਸ ਬਡੇ ਬਡੇ ਰਾਜਨ ਕੇ ਦਰਪ ਕੋ ਦਲਤ ਹੈਂ। ਮਾਨ ਸੇ ਮਹੀਪ ਔ ਦਲੀਪ ਕੈਸੇ ਛਤਰ ਧਾਰੀ ਬਡੇ ਅਭਿਮਾਨ ਭੁਜ ਦੰਡ ਕੋ ਕਰਤ ਹੈਂ। ਦਾਰਾ ਸੇ ਦਲੀਸਰ ਦੁਰਯੋਧਨ ਸੇ ਮਾਨ ਧਾਰੀ ਭੋਗ ਭੋਗ ਭੂਮ ਅੰਤ ਭੂਮ ਮੈਂ ਮਿਲਤ ਹੈਂ। ਇਸ ਤਰ੍ਹਾਂ ਰਾਜੇ ਭੀਮ ਚੰਦ ਨੂੰ ਸਮਝਾਉਂਦੇ ਹੋਏ ਸਤਿਗੁਰੂ ਜੀ ਨੇ ਕਿਹਾ, ਹੇ ਰਾਜਨ! ਜੋਗੀ ਹੋਵੇ, ਜਤੀ, ਬ੍ਰਹਮਚਾਰੀ ਜਾਂ ਕੋਈ ਰਾਜਾ ਮਹਾਰਾਜਾ ਹੋਵੇ, ਜੋ ਦੂਸਰਿਆਂ ਦੇ ਦੇਸ਼ ਉੱਤੇ ਕਬਜ਼ਾ ਕਰੀ ਫਿਰਦੇ ਹਨ ਜਾਂ ਬੇਗਾਨੇ ਧਨ ਨੂੰ ਆਪਣਾ ਬਣਾਉਂਦੇ ਹਨ, ਪਰਬਤਾਂ ਪਰਬਤਾਂ ਵਰਗੇ ਹੌਸਲਿਆਂ ਵਰਗੇ ਹੋਣ ਜਾਂ ਫਿਰ ਦੁਰਯੋਧਨ ਵਰਗੇ ਵਰਗੇ ਧਰਤੀ ਵਿੱਚ ਖਪਤ ਹੋ ਜਾਂਦੇ ਹਨ। ਅਗਲੇ ਦਿਨ ਸਤਿਗੁਰੂ ਜੀ ਨੇ ਰਾਜੇ ਭੀਮ ਚੰਦ ਨੂੰ ਉਹ ਸਾਰੀਆਂ ਵਸਤੂਆਂ ਦਿਖਾਈਆਂ ਜੋ ਰਾਜਾ ਰਤਨ ਰਾਏ ਵੱਲੋਂ ਭੇਟਾ ਕੀਤੀਆਂ ਗਈਆਂ ਸਨ। ਚੰਦਨ ਚੌਂਕੀ ਦੀਆਂ ਪੁਤਲੀਆਂ ਨੇ ਨਿਰਾਲੀਆਂ ਖੇਡਾਂ ਕਰਕੇ ਦਿਖਾਈਆਂ। ਪ੍ਰਸਾਦੀ ਹਾਥੀ ਦੀ ਸਰੀਰਕ ਸੁੰਦਰਤਾ ਤਾਂ ਮਨ ਮੋਹਣ ਵਾਲੀ ਸੀ, ਉਹਦੀ ਅਕਲ ਦਾ ਜਿਸ ਵੇਲੇ ਦਿਖਾਵਾ ਕੀਤਾ ਗਿਆ ਤਾਂ ਭੀਮ ਚੰਦ ਚੁੱਪ ਦਾ ਚੁੱਪ ਰਹਿ ਗਿਆ। ਹੈਰਾਨੀ ਨਾਲ ਉਸ ਦੇ ਦੰਦ ਜੁੜ ਗਏ। ਭੀਮ ਚੰਦ ਨੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਆਪਣੇ ਰਾਜ ਵੱਲ ਤੁਰ ਪਿਆ। ਸਾਰੇ ਰਾਹ ਸਤਿਗੁਰੂ ਜੀ ਦੇ ਵੱਡੇ ਪ੍ਰਤਾਪ ਬਾਰੇ ਹੀ ਸੋਚਦਾ ਗਿਆ।